ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਸ਼ੁਰੂ ਕਰਦੇ ਹਾਂ ਤੇ ਐਂਡ ਤੱਕ ਵੀਡੀਓ ਨੂੰ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਮੋਟੀਵੇਸ਼ਨ ਮਿਲਦੀ ਹੈ ਵਧੀਆ ਕੰਟੈਂਟ ਬਣਾਉਣ ਦੀ। ਐਂਡ ਐਂਡ ਤੱਕ ਬਣੇ ਰਹੋ ਤੇ ਸ਼ੁਰੂ ਕਰਦੇ ਹਾਂ ਇਹਦੀ ਵੀਡੀਓ ਨੂੰ। ਸੋ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਵੀ Canada ਦੇ ਵਿੱਚ ਜੇਕਰ ਤੁਸੀਂ ਹਜੇ ਨਿਊ ਆਏ ਹੋ, ਤੁਹਾਨੂੰ ਕੰਮ ਨਹੀਂ ਮਿਲ ਰਿਹਾ ਇਸ ਵੇਲੇ, ਤੁਸੀਂ ਕਾਫੀ ਟਾਈਮ ਤੋਂ ਟਰਾਈ ਕਰ ਰਹੇ ਹੋ ਤੇ ਤੁਹਾਡੀ ਗੱਲਬਾਤ ਨਹੀਂ ਬਣ ਰਹੀ ਕਿਤੇ ਵੀ, ਤੇ ਕਿਉਂ ਨਹੀਂ ਤੁਹਾਨੂੰ ਮਿਲ ਰਿਹਾ, ਉਹਦਾ ਮੈਂ ਐਕਚੁਅਲ ਰੀਜ਼ਨ ਦੱਸਦਾ ਕਾਫੀ ਜਾਣਿਆਂ ਦਾ ਕੀ ਉਹਦੇ ਪਿੱਛੇ ਰੀਜ਼ਨ ਆ, ਠੀਕ ਹੈ। ਤੇ ਜੇਕਰ ਈਵਨ ਦੋ ਤੁਸੀਂ ਪੇਰੈਂਟਸ ਹੋ, ਤੁਹਾਡੇ ਬੱਚਿਆਂ ਨੂੰ ਕੰਮ ਨਹੀਂ ਮਿਲ ਰਿਹਾ, ਤੁਸੀਂ ਵੀ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਉਹਨਾਂ ਨਾਲ ਸ਼ੇਅਰ ਕਰ ਦਿਓ ਹੈਗਾ। Even though if you have friends ਕਿ ਜਿਨ੍ਹਾਂ ਨੂੰ ਕੰਮ ਨਹੀਂ ਮਿਲ ਰਿਹਾ, ਤੁਹਾਡੇ ਫਰੈਂਡਸ ਨੂੰ, ਤੁਹਾਡੇ ਦੋਸਤਾਂ ਜਿਹੜੇ ਬਾਹਰ ਆ, ਤੇ ਤਾਂ ਵੀ ਸ਼ੇਅਰ ਕਰ ਦਿਓ, ਠੀਕ ਆ, ਤਾਂ ਕਿ ਉਹਨਾਂ ਦੀ ਥੋੜ੍ਹੀ ਹੈਲਪ ਹੋ ਸਕੇ। ਸੋ ਜ਼ਿਆਦਾ ਆਪਾਂ ਟਾਈਮ ਨਹੀਂ ਵੇਸਟ ਕਰਨਾ, ਆਪਾਂ ਮੇਨ ਮੁੱਦੇ ਤੇ ਆਉਂਦੇ ਹਾਂ। ਸੋ ਗੱਲ ਇੱਦਾਂ ਵੀ ਆਪਾਂ ਨੂੰ ਪਤਾ ਵੀ ਆਲਰੇਡੀ ਕੰਮ ਦੀ ਇੱਥੇ ਸ਼ਾਰਟੇਜ ਤਾਂ ਹੈਗੀ ਹੈ, ਇਹ 'ਚ ਕੋਈ ਵੱਡੀ ਗੱਲ ਨਹੀਂ। ਮੈਂ ਆਲਰੇਡੀ ਇਹਦੇ 'ਤੇ ਬਹੁਤ ਵੀਡੀਓਜ਼ ਪਾਈਆਂ ਹੋਈਆਂ, ਆਪਾਂ ਸਭ ਨੂੰ ਪਤਾ ਹੈ, ਠੀਕ ਆ, ਆਪਾਂ ਅਵੇਅਰ ਹਾਂ ਇਸ ਚੀਜ਼ ਦੇ। ਬਟ ਗੱਲ ਇੱਦਾਂ ਵੀ ਕੰਮ ਨਾ ਹੋਣਾ ਅਤੇ ਕੰਮ ਹੋਣਾ, ਇਹ ਦੋ ਗੱਲਾਂ ਆ, ਠੀਕ ਆ। ਇੱਦਾਂ ਦੀ ਗੱਲ ਨਹੀਂ ਕਿ ਪੂਰੇ Canada 'ਚ ਕੰਮ ਹੀ ਹੈ ਨਹੀਂ ਗਾ, ਕੰਮ ਹੈਗਾ ਆ, ਬਟ ਕੰਮ ਦੀ ਥੋੜ੍ਹੀ ਸ਼ਾਰਟੇਜ ਆ, ਠੀਕ ਆ, ਫਰਕ ਹੈ ਇਸ ਚੀਜ਼ ਦੇ ਵਿੱਚ। ਇੱਦਾਂ ਹੀ ਨਹੀਂ ਕਿ ਪੂਰੇ Canada 'ਚ ਕੰਮ ਹੀ ਹੈ ਨਹੀਂ, ਲੋਕੀ ਸਾਰੇ ਵਿਹਲੇ ਬੈਠੇ ਆ। ਲੋਕਾਂ ਤੋਂ ਕੰਮ ਹੈਗਾ ਆ, ਲੋਕੀ ਕੰਮ ਕਰ ਰਹੇ ਆ, ਪਰ ਕੰਮ ਦੀ ਥੋੜ੍ਹੀ ਸ਼ਾਰਟੇਜ ਆ। ਜਿੰਨੇ ਘੰਟੇ ਪਹਿਲਾਂ ਮਿਲਦੇ ਸੀ ਉਨੇ ਹੁਣ ਉਹਨਾਂ ਨੂੰ ਨਹੀਂ ਮਿਲਦੇ ਪਏ, ਜਾਂ ਜਿੰਨਾ ਪਹਿਲਾਂ ਕੰਮ ਹੁੰਦਾ ਸੀ ਉਸ ਲੈਵਲ 'ਤੇ ਹੁਣ ਉਨਾ ਕੰਮ ਨਹੀਂ ਰਿਹਾ, ਠੀਕ ਆ। ਸੋ ਹੁਣ ਗੱਲ ਇੱਦਾਂ ਵੀ ਦੋ ਤਰੀਕੇ ਦੇ ਲੋਕ ਹੁੰਦੇ ਆ, ਦੋ ਤਰੀਕੇ ਦੇ ਮੈਂ ਸਟੂਡੈਂਟ ਦੇਖੇ ਆ, ਠੀਕ ਆ। ਇੱਕ ਤਾਂ ਉਹ ਹੁੰਦੇ ਆ ਜਿਹੜੇ ਨਾ ਮਤਲਬ ਹੱਥ ਪੈਰ ਮਾਰਨੇ ਬੰਦ ਕਰ ਦਿੰਦੇ ਆ, ਜੇ ਮਹੀਨਾ ਕੁ ਉਹਨਾਂ ਨੂੰ ਕੰਮ ਨਾ ਮਿਲੇ, ਉਹ ਕਹਿੰਦੇ ਆ ਵੀ ਨਹੀਂ, ਸਾਨੂੰ ਤਾਂ ਕੰਮ ਮਿਲਣਾ ਹੀ ਨਹੀਂ ਹੈਗਾ, ਸੋ ਕੋਈ ਫਾਇਦਾ ਨਹੀਂ ਆ ਅਪਲਾਈ ਅਪਲਾਈ ਕਰਨ ਦਾ, ਅਤੇ ਗਿਵ ਅਪ ਕਰ ਦਿੰਦੇ ਆ, ਠੀਕ ਆ। ਇੱਕ ਉਹ ਹੁੰਦੇ ਆ, ਇੱਕ ਹੁੰਦੇ ਆ ਜਿਹੜੇ ਕਦੀ ਗਿਵ ਅਪ ਨਹੀਂ ਕਰਦੇ, ਲੱਗੇ ਰਹਿੰਦੇ, ਲੱਗੇ ਰਹਿੰਦੇ, ਲੱਗੇ ਰਹਿੰਦੇ, ਦੇਖ ਲਿਓ ਉਹਨਾਂ ਨੂੰ ਕੰਮ ਵੀ ਮਿਲ ਜਾਂਦਾ, ਠੀਕ ਆ। ਸੋ ਪਹਿਲੀ ਤਾਂ ਗੱਲ ਇੱਥੇ ਹੀ ਆ ਜਾਂਦੀ ਆ ਵੀ ਪਹਿਲੀ ਤਾਂ ਗੱਲ ਤੁਸੀਂ ਗਿਵ ਅਪ ਨਹੀਂ ਕਰਨੀ, ਸਿੱਧੀ ਜਿਹੀ ਗੱਲ ਆ। ਮੈਂ ਖੁਦ ਦੀ ਸਟੋਰੀ ਦੱਸ ਦਿੰਦਾ, ਬੜੀ ਵਾਰੀ ਮੈਨੂੰ ਕੰਮ ਮਿਲਿਆ, ਬੜਾ ਬੜੀ ਵਾਰੀ ਛੁੱਟਦਾ ਰਿਹਾ, ਅੱਠ ਮਹੀਨਿਆਂ ਜਾ ਅੱਠ ਮਹੀਨਿਆਂ ਬਾਅਦ ਜਾ ਕੇ ਮੈਨੂੰ ਪੱਕਾ ਕੰਮ ਮਿਲਿਆ, ਪਰ ਮੈਂ ਗਿਵ ਅਪ ਨਹੀਂ ਸੀ ਕੀਤਾ। ਪਰਮਾਤਮਾ 'ਤੇ ਯਕੀਨ ਰੱਖਣਾ ਹੈ, ਪਰਮਾਤਮਾ ਦਵਾਊ ਤੁਹਾਨੂੰ ਕੰਮ, ਮੈਨੂੰ ਵੀ ਮਿਲਿਆ, ਠੀਕ ਆ। ਇਹ ਗੱਲ ਹੋ ਗਈ, ਇੱਕ ਸਾਈਡ 'ਤੇ ਰੱਖਦੇ, ਗਿਵ ਅਪ ਕਰਨਾ ਨਾ ਗਿਵ ਅਪ ਕਰਨਾ, ਠੀਕ ਆ, ਇਹ ਹੋ ਗਈ ਗੱਲ। ਹੁਣ ਗੱਲ ਆਪਾਂ ਕਰਦੇ ਹਾਂ ਵੀ ਜਿਹੜੇ ਬੰਦੇ ਇੱਕੋ ਸਿਟੀ ਦੇ ਵਿੱਚ ਬੈਠੇ ਆ ਅਤੇ ਉੱਥੇ ਬੈਠ ਕੇ ਕਹੀ ਜਾ ਰਹੇ ਕਿ ਸਾਨੂੰ ਕੰਮ ਨਹੀਂ ਮਿਲ ਰਿਹਾ, ਉਹਨਾਂ ਦਾ ਕੀ ਬਣੂਗਾ? ਹੁਣ ਯਾਰ ਸਿੰਪਲ ਜਿਹੀ ਗੱਲ ਆ, ਮੈਂ ਹਰ ਵੀਡੀਓ ਦੇ ਵਿੱਚ ਇਹ ਗੱਲ ਕਹਿੰਦਾ ਅਤੇ ਅੱਜ ਮੇਰੇ ਦਿਮਾਗ 'ਚ ਆਈ, ਮੈਂ ਕਿਹਾ ਚੱਲ ਸ਼ੇਅਰ ਕਰਦਾ, ਕਿਉਂਕਿ ਕੱਲ੍ਹ ਇੱਕ ਮੈਨੂੰ ਭੈਣ ਮਿਲੀ ਸੀ ਮਾਲ ਦੇ ਵਿੱਚ, ਮੈਂ ਉਹਨਾਂ ਨਾਲ ਗੱਲਬਾਤ ਕੀਤੀ ਸੀ। ਉਹ ਇੱਥੇ ਨਵੀਂ ਆਈ ਆ, ਮਤਲਬ ਇੱਥੇ ਨਿਊ ਆਈ ਆ Canada 'ਚ, ਉਹਨੂੰ ਹੋ ਗਏ ਚਾਰ ਕੁ ਮਹੀਨੇ, ਜਨਵਰੀ ਇਨਟੇਕ 'ਚ ਆਈ ਸੀ, ਉਹਨੂੰ ਕੰਮ ਮਿਲ ਗਿਆ ਦੋ ਮਹੀਨੇ ਬਾਅਦ ਹੀ। ਉਹ ਰਹਿੰਦੀ ਹੈਮਿਲਟਨ, ਉਹਦਾ ਕਾਲਜ ਮਿਸੀਸਾਗਾ ਜਾ, ਅਤੇ ਕੰਮ ਕੰਮ ਵੀ ਹੈਮਿਲਟਨ ਹੀ ਕਰਦੀ ਆ। ਹੁਣ ਕਈਆਂ ਦਾ ਐਕਸਕਿਊਜ਼ ਕੀ ਹੁੰਦਾ, ਬਾਈ ਯਾਰ ਸਾਡਾ ਨਾ ਕਾਲਜ ਇੱਥੇ ਜਿੱਦਾਂ ਬਰੈਂਪਟਨ ਆ ਜਾਂ ਮਿਸੀਸਾਗਾ ਆ, ਅਸੀਂ ਕਾਲਜ ਦੇ ਨੇੜੇ ਰਹਿੰਦੇ ਹਾਂ, ਤਾਂ ਕਰਕੇ ਅਸੀਂ ਮੂਵ ਨਹੀਂ ਹੋ ਸਕਦੇ।
ਇਹ ਬੇਵਕੂਫੀ ਨਾ ਕਰੋ। ਜੇਕਰ ਤੁਹਾਨੂੰ ਕੰਮ ਨਹੀਂ ਮਿਲ ਰਿਹਾ, ਕੰਮ ਦੂਰ ਵੀ ਮਿਲ ਰਿਹਾ, ਉੱਥੇ ਮੂਵ ਹੋ ਜਾਓ, ਠੀਕ ਆ। ਜੇਕਰ ਤੁਹਾਡਾ ਕਾਲਜ ਦੋ ਤਿੰਨ ਦਿਨ ਆ, ਕਮਿਊਟ ਹੋ ਜਾਂਦਾ ਆ, ਐਡੀ ਕੋਈ ਚੱਕਰ ਵਾਲੀ ਗੱਲ ਨਹੀਂ। ਅਤੇ ਜੇ ਕਾਲਜ ਦੇ ਕੋਲ ਰਹਿਣਾ, ਕਾਲਜ ਦੇ ਕੋਲ ਰਹਿ ਲਓ, ਕੰਮ ਦੂਰ ਲੱਭ ਲਓ। ਹੁਣ ਪਤਾ ਕੀ ਗੱਲ ਆ, ਆਪਣੇ ਲੋਕਾਂ ਨੂੰ ਕਮਿਊਟ ਕਰਨ 'ਚ ਦਿੱਕਤ ਮਤਲਬ ਆਉਂਦੀ ਆ ਵੀ ਸਾਡੇ ਲੋਕਾਂ ਦਾ ਐਕਸਕਿਊਜ਼ ਆ ਵੀ ਯਾਰ ਅਸੀਂ ਕਮਿਊਟ ਨਹੀਂ ਕਰ ਸਕਦੇ ਲਿਟਰਲੀ। ਹੁਣ ਮੇਰਾ ਫਰੈਂਡ ਆ ਇੱਕ, ਵਿਟਬੀ ਰਹਿੰਦਾ ਆ, ਉੱਥੇ ਕੰਮ ਕਰਦਾ, ਉੱਥੇ ਰਹਿੰਦਾ ਆ, ਕਾਲਜ ਇੱਥੇ ਆਉਂਦਾ ਈਟੋਬੀਕੋਕ 'ਚ। ਜਿਹਨਾਂ ਜਿਹੜੇ ਇੱਥੇ ਰਹਿੰਦੇ ਉਹਨਾਂ ਨੂੰ ਪਤਾ ਵੀ ਵਿਟਬੀ ਅਤੇ ਈਟੋਬੀਕੋਕ 'ਚ ਕਿੰਨਾ ਕੁ ਡਿਸਟੈਂਸ ਦਾ ਫਰਕ ਹੈ, ਆਲਮੋਸਟ ਪੰਜਾਹ ਸੱਠ ਸੱਠ ਕੁ ਕਿਲੋਮੀਟਰ ਦਾ ਫਰਕ ਹੈਗਾ, ਡਿਸਟੈਂਸ ਇੰਨਾ ਹੈਗਾ ਆ। ਉਹ ਵੀ ਕਮਿਊਟ ਕਰਕੇ ਆਉਂਦਾ ਆ, ਠੀਕ ਆ। ਅਤੇ ਉਹ ਭੈਣ ਜਿਹੜੀ ਕੱਲ੍ਹ ਮਿਲੀ ਸੀ, ਉਹ ਹੈਮਿਲਟਨ ਰਹਿੰਦੀ ਆ, ਉੱਥੇ ਕੰਮ ਕਰਦੀ, ਉੱਥੇ ਉਹਨੂੰ ਜੋਬ ਮਿਲ ਗਈ ਸੀ, ਫਿਰ ਉਹ ਉੱਥੇ ਹੀ ਰਹਿੰਦੀ ਆ, ਠੀਕ ਆ। ਅਤੇ ਉਹ ਉੱਥੋਂ ਇੱਥੇ ਮਿਸੀਸਾਗਾ ਕਮਿਊਟ ਕਰਦੀ ਆ। ਸੋ it's not easy. ਮੈਂ ਵੀ ਪਹਿਲਾਂ ਬਰੈਂਪਟਨ ਰਹਿੰਦਾ ਸੀਗਾ ਕਿਉਂਕਿ ਮੇਰਾ ਕਾਲਜ ਈਟੋਬੀਕੋਕ ਆ, ਅਤੇ ਇੱਥੋਂ ਮੇਰਾ ਉਦੋਂ ਕੰਮ ਮੈਨੂੰ ਲੱਗਦੇ ਹੁੰਦੇ ਸੀ ਢਾਈ ਕੁ ਘੰਟੇ ਲੱਗ ਜਾਂਦੇ ਹੁੰਦੇ ਸੀ। ਮੇਰਾ ਈਸਟ ਯੋਰਕ ਕੰਮ ਆ, ਟੋਰਾਂਟੋ ਤੋਂ ਥੋੜ੍ਹਾ ਜਿਹਾ ਅੱਗੇ, ਟੋਰਾਂਟੋ 'ਚ ਹੀ ਪੈ ਜਾਂਦਾ, ਥੋੜ੍ਹਾ ਜਿਹਾ ਉਹ ਤੋਂ ਅੱਗੇ ਪੈ ਜਾਂਦਾ ਆ। ਸੋ ਲੱਗ ਜਾਂਦਾ ਸੀ ਬੱਸ ਵਗੈਰਾ ਕਰਦੇ ਚੇਂਜ ਤਾਂ ਹੈ ਨਾ, ਦੋ ਤਿੰਨ ਮੈਂ ਚੇਂਜ ਕਰਦਾ ਸੀ ਟਰਾਂਜ਼ਿਟ, ਤਾਂ ਮੈਨੂੰ ਇੰਨਾ ਕੁ ਟਾਈਮ ਲੱਗ ਜਾਂਦਾ ਸੀ। ਸੋ ਮੈਂ ਕੀ ਕੀਤਾ, ਮੈਂ ਕਾਲਜ ਅਤੇ ਮੈਂ ਕੰਮ ਦੇ ਨਾ ਮਤਲਬ ਸੈਂਟਰ 'ਚ ਆ ਗਿਆ। ਹੁਣ ਮੈਨੂੰ ਕਾਲਜ ਨੂੰ ਤਾਂ ਹੋਰ ਮੈਂ ਮਤਲਬ ਬਿਲਕੁਲ ਮੈਨੂੰ ਅੱਧਾ ਘੰਟਾ ਲੱਗਦਾ ਅਤੇ ਕੰਮ ਨੂੰ ਮੈਨੂੰ ਡੇਢ ਘੰਟਾ ਲੱਗਦਾ। ਮੈਂ ਮੂਵ ਹੋ ਗਿਆ ਬਰੈਂਪਟਨ ਤੋਂ, ਹੈ ਨਾ। ਸੋ ਇਹੀ ਹੈ ਮੇਰਾ ਕਹਿਣ ਦਾ ਭਾਵ ਯਾਰ, ਇੱਕੋ ਸਿਟੀ 'ਚ ਨਾ ਬੈਠੇ ਰਹੋ, ਕਿਉਂ ਨਹੀਂ ਤੁਹਾਨੂੰ ਸਮਝ ਲੱਗਦੀ? ਸੋ ਇੱਕ ਕੰਮ ਕਰੋ, ਸਿੰਪਲੀ ਉਹ ਸਿਟੀ 'ਚੋਂ ਮੂਵ ਹੋ ਜਾਓ ਹੈਗਾ। ਇੱਥੇ ਜਿਹੜੇ ਬਰੈਂਪਟਨ ਰਹਿੰਦੇ ਆ, ਉਹ ਬਰਲਿੰਗਟਨ, ਓਕਵਿਲ ਇਹਦੇ ਵਾਲੀ ਸਾਈਡ 'ਤੇ ਕੰਮ ਲੱਭੋ ਹੈਗਾ। ਮੈਂ ਖੁਦ ਜਾਣਦਾ ਕਿੰਨੇ ਜਾਣਿਆਂ ਨੂੰ ਜਿਹੜੇ ਮੇਰੇ ਨੋਨ ਦੇ ਵਿੱਚ ਉੱਥੇ ਕੰਮ ਕਰ ਰਹੇ ਆ, ਹੈ ਨਾ। ਮੈਂ ਕਹਿ ਕਹਿ ਕੇ ਥੱਕ ਗਿਆ ਬਟ ਨਹੀਂ, ਆਪਣੇ ਲੋਕਾਂ ਨੂੰ ਬਰੈਂਪਟਨ ਮਿਸੀਸਾਗਾ ਤੋਂ ਬਾਹਰ ਨਿਕਲਣਾ ਹੀ ਨਹੀਂ ਹੈਗਾ। ਜਿਹੜੇ ਸਰੀ ਰਹਿੰਦੇ ਆ, ਉਹਨਾਂ ਦੇ ਮੈਨੂੰ ਮੈਸੇਜ ਆਉਂਦਾ ਕਿ ਬਈ ਸਰੀ 'ਚ ਕੰਮ ਹੀ ਹੈ ਨਹੀਂ। ਮੈਂ ਉਹਨਾਂ ਨੂੰ ਕਹਿੰਦਾ ਬਈ ਸਰੀ ਤੋਂ ਬਾਹਰ ਨਿਕਲ ਕੇ ਦੇਖੋ ਹੈਗਾ, ਠੀਕ ਆ, ਮੂਵ ਹੋ ਜਾਓ ਹੈਗਾ। ਹੁਣ ਤੁਸੀਂ ਮੂਵ ਹੋ ਸਕਦੇ, ਮੰਨ ਲਓ ਵੀ ਇੱਥੋਂ ਤੁਸੀਂ ਪੰਜਾਹ ਸੱਠ ਕਿਲੋਮੀਟਰ ਦੂਰ ਆ ਹਨਾ ਤੁਹਾਡਾ ਕੰਮ, ਉੱਥੇ ਮੂਵ ਹੋ ਜਾਓ ਕੰਮ ਦੇ ਨੇੜੇ, ਠੀਕ ਆ, ਕੰਮ ਕਰੋ। ਕਾਲਜ ਆ ਤੁਹਾਡਾ ਇੱਥੇ ਦੋ ਦਿਨ ਜੇ ਕਾਲਜ ਆ, ਟਰਾਂਜ਼ਿਟ ਚੱਲਦੀ ਹੈ, ਜੇ ਤੁਸੀਂ ਦੋ ਤਿੰਨ ਘੰਟੇ ਨਹੀਂ ਕਮਿਊਟ ਕਰ ਸਕਦੇ, ਰਾਈਡ ਕਰਵਾ ਲਓ ਹੈਗਾ। ਸੋ ਕੁਛ ਤਾਂ ਤੁਹਾਨੂੰ ਕਰਨਾ ਪੈਣਾ ਨਾ ਆਊਟ ਆਫ ਜ਼ੋਨ ਜਾ ਕੇ ਜਾ ਕੇ ਹੁਣ ਘਰੇ ਬੈਠੇ ਰਹੋਗੇ ਫਿਰ ਤਾਂ ਉਹਦੇ ਨਾਲ ਤਾਂ ਕੋਈ ਹੱਲ ਨਿਕਲਣਾ ਨਹੀਂ ਹੈ, ਕਿਸੇ ਨੇ ਤਾਂ ਹੈਲਪ ਕਰਨ ਆਉਣਾ ਨਹੀਂ ਹੈਗਾ। ਆਪਣੇ ਲਈ ਆਪ ਹੀ ਰਾਹ ਬਣਾਉਣਾ ਪੈਂਦਾ। ਇਨੀਸ਼ੀਅਲੀ ਮੈਂ ਜਦੋਂ ਕੰਮ ਮੈਨੂੰ ਮਿਲਿਆ ਸੀਗਾ ਪ੍ਰੋਪਰ, ਮੇਰਾ ਜਦੋਂ ਪ੍ਰੋਪਰ ਮੈਨੂੰ ਇੱਕ ਜੋਬ ਮਿਲੀ, ਠੀਕ ਆ, ਸੋ ਮੇਰਾ ਪਬਲਿਕ ਟਰਾਂਸਪੋਰਟ 'ਤੇ ਮੈਂ ਟਰੈਵਲ ਕਰਦਾ ਸੀ, ਢਾਈ ਢਾਈ ਘੰਟੇ ਦਾ ਟਾਈਮ ਲੱਗਦਾ ਸੀਗਾ ਇੱਕ ਸਾਈਡ 'ਤੇ, ਠੀਕ ਆ। ਰਾਤ ਨੂੰ ਮੈਨੂੰ ਦੋ ਘੰਟੇ ਲੱਗਦੇ ਸੀ, ਦਿਨੇ ਢਾਈ ਕੁ ਘੰਟੇ ਲੱਗ ਜਾਂਦੇ ਸੀ, ਠੀਕ ਆ, ਕਿਉਂਕਿ ਮੈਂ ਬਰੈਂਪਟਨ ਦੇ ਆਲਮੋਸਟ ਐਂਡ 'ਤੇ ਰਹਿੰਦਾ ਸੀਗਾ। ਉੱਥੋਂ ਕੰਟਰੀ ਸਾਈਡ ਤੋਂ ਮੈਂ ਏਅਰਪੋਰਟ ਰੋਡ, ਫਿਰ ਉੱਥੋਂ ਏਅਰਪੋਰਟ ਤੋਂ ਰੋ ਰੋਡ ਤੋਂ ਚੇਂਜ ਕਰਨੀ ਬੱਸ, ਫਿਰ ਐਗਲਿੰਗਟਨ ਤੋਂ ਜਾ ਕੇ ਫਿਰ ਅੱਗੋਂ ਚੇਂਜ ਕਰਨੀ ਬੱਸ, ਸੋ ਟਾਈਮ ਲੱਗ ਜਾਂਦਾ ਹੁੰਦਾ ਸੀਗਾ ਇੰਨਾ ਕੁ ਮੈਨੂੰ ਕਰਦੇ ਕਰਾਉਂਦਿਆਂ। ਬੱਸ ਦੇ ਸਟੋਪ ਹੁੰਦੇ ਇੱਥੋਂ ਦੇ ਟਰਾਂਜ਼ਿਟ ਸਿਸਟਮ ਦਾ ਤੁਹਾਨੂੰ ਪਤਾ ਹੀ ਹੈ ਜਿਹੜੇ ਇੱਥੇ ਰਹਿੰਦੇ ਆ। ਸੋ ਇਹ ਸਿੰਪਲ ਜਿਹੀ ਗੱਲ ਆ, ਇਹ ਕੰਮ ਕਰੋ। ਐਂਡ ਉਸ ਤੋਂ ਬਾਅਦ ਆਪਾਂ ਅੱਗੇ ਇੱਕ ਹੋਰ ਗੱਲ ਕਰਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਨੀ ਸੀ ਇਹ ਵੀ।
ਜ਼ਿਆਦਾ ਤੋਂ ਜ਼ਿਆਦਾ ਨਾ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰੋ। ਘਰੇ ਨਾ ਬੈਠੇ ਰਹੋ। ਜੇ ਤੁਸੀਂ ਫਰੀ ਹੋ, ਕੋਈ ਇਵੈਂਟ ਆ ਉਹਨੂੰ ਅਟੈਂਡ ਕਰੋ, ਨਹੀਂ ਤਾਂ ਪਬਲਿਕ ਪਲੇਸ 'ਤੇ ਕਿਤੇ ਜਾਓ, ਕੋਈ ਮਿਲਦਾ ਉਹਨਾਂ ਨਾਲ ਗੱਲਬਾਤ ਕਰੋ, ਉਹਨੂੰ ਪੁੱਛੋ, ਠੀਕ ਆ, ਵੀ ਤੁਸੀਂ ਕਿੱਥੇ ਕੰਮ ਕਰ ਰਹੇ ਹੋ, ਉੱਥੇ ਹਾਇਰਿੰਗ ਚੱਲ ਰਹੀ ਆ, ਉੱਥੇ ਕੀ ਹਿਸਾਬ ਕਿਤਾਬ ਆ, ਜੇ ਮੈਨੂੰ ਤੁਹਾਡੀ ਫੀਲਡ 'ਚ ਜੋਬ ਚਾਹੀਦੀ ਮੈਨੂੰ ਕੀ ਕਰਨਾ ਪਊਗਾ। ਮੈਂ ਨਾ ਇੱਕ ਸੀਗੀ ਮੇਰੇ 'ਚ ਖਾਸੀਅਤ, ਕੋਈ ਐਡੀ ਵੱਡੀ ਖਾਸੀਅਤ ਨਹੀਂ ਆ, ਉੱਦਾਂ ਇੱਕ ਮਤਲਬ ਕਹਿ ਰਿਹਾ ਵੀ ਜਦੋਂ ਕੰਮ ਨਹੀਂ ਸੀ ਨਾ, ਮਤਲਬ ਮੇਰੇ ਕੋਲ ਹੁੰਦਾ ਸੀਗਾ ਜੋ ਕੰਮ ਨਹੀਂ ਸੀ, ਉਦੋਂ ਮੈਂ ਨਾ ਬਾਹਰ ਚੱਲ ਜਾਂਦਾ ਹੁੰਦਾ ਸੀ, ਘਰੇ ਨਹੀਂ ਸੀ ਰਹਿੰਦਾ। ਈਵਨ ਭਾਵੇਂ ਕਿਤੇ ਮਾਲ 'ਚ ਚੱਲ ਜਾਂ, ਕਿਤੇ ਚੱਲ ਜਾਂ, ਮਤਲਬ ਚੱਲ ਜਾਂਦਾ ਸੀ, ਘਰੇ ਨਹੀਂ ਸੀ ਰਹਿੰਦਾ। ਉੱਥੇ ਕੋਈ ਨਾ ਕੋਈ ਮੈਨੂੰ ਮਿਲਦਾ ਸੀ, ਹਾਏ ਹੈਲੋ ਹੁੰਦੀ ਸੀ, ਮੈਂ ਉਹਨਾਂ ਨਾਲ ਗੱਲਾਂ ਬਾਤਾਂ ਕਰਦਾ ਸੀਗਾ। ਮੈਂ ਉਹਨਾਂ ਨੂੰ ਇੱਦਾਂ ਪੁੱਛਦਾ ਹੁੰਦਾ ਤੁਸੀਂ ਕਿੱਥੇ ਕੰਮ ਕਰਦੇ ਹੋ, ਕੀ ਹਿਸਾਬ ਕਿਤਾਬ ਆ, ਕਿਵੇਂ ਤੁਹਾਨੂੰ ਜੋਬ ਮਿਲੀ, ਮੈਂ ਕਿੱਦਾਂ ਲੈ ਸਕਦਾ। ਭਾਵੇਂ ਮੈਨੂੰ ਮਿਲੀ ਜਾਂ ਨਹੀਂ ਮਿਲੀ, ਬਟ ਮੈਂ ਬੜਾ ਬੜਾ ਕੁਝ ਸਿੱਖ ਸਿੱਖਿਆ ਹੈ ਨਾ, ਮੈਨੂੰ ਪਤਾ ਚੱਲਿਆ, ਹੋਰ ਨਵੇਂ ਐਕਸਪੀਰੀਅੰਸ ਹੋਏ, ਮੈਨੂੰ ਸਮਝ ਲੱਗੀ ਅੱਛਾ ਇੱਦਾਂ ਵੀ ਚੀਜ਼ਾਂ ਹੁੰਦੀਆਂ ਆ, ਮਤਲਬ ਜਿਹੜੀ ਚੀਜ਼ਾਂ ਮੈਨੂੰ ਬਾਰੇ ਕਦਾ ਕਦੇ ਪਤਾ ਵੀ ਨਹੀਂ ਸੀ ਉਹਨਾਂ ਚੀਜ਼ਾਂ ਬਾਰੇ, ਠੀਕ ਆ। ਸੋ ਘਰੇ ਬੈਠ ਕੇ ਕੁਛ ਨਹੀਂ ਹੋਣਾ। ਜੇ ਕੁਛ ਕਰਨਾ ਫਿਰ ਸਵੇਰ ਤੋਂ ਬੈਠੋ ਸ਼ਾਮ ਤੱਕ ਜੋਬਸ ਅਪਲਾਈ ਕਰੋ ਸਾਰਾ ਦਿਨ, ਰੀਲਾਂ ਦੇਖ ਕੇ ਕੁਛ ਨਹੀਂ ਹੋਣਾ, ਠੀਕ ਆ। ਅਦਰਵਾਈਜ਼ ਬਾਹਰ ਨਿਕਲੋ, ਲੋਕਾਂ ਨਾਲ ਨੈਟਵਰਕ ਬਣਾਓ, ਆਪਣਾ ਵਧੀਆ ਨੈਟਵਰਕ ਬਣਾਓ ਜਿਹੜੇ ਲੋਕੀ ਤੁਹਾਨੂੰ ਹੈਲਪ ਕਰ ਸਕਣ, ਓਕੇ। ਤੁਸੀਂ ਕਹਿੰਦੇ ਇੱਥੇ ਰੈਫਰੈਂਸ ਤੋਂ ਬਿਨਾਂ ਜੋਬ ਨਹੀਂ ਮਿਲਦੀ, ਤੇ ਯਾਰ ਵਧੀਆ ਨੈਟਵਰਕ ਆਪਣਾ ਬਣਾ ਲਓ, ਕੋਈ ਨਾ ਕੋਈ ਤਾਂ ਰੈਫਰੈਂਸ ਪਾ ਹੀ ਦਊਗਾ। ਐਡਾ ਤਾਂ ਕੋਈ ਵੀ ਨਹੀਂ ਹੈਗਾ ਵੀ ਕੋਈ ਤੁਹਾਡੀ ਰੈਫਰੈਂਸ ਹੀ ਨਹੀਂ ਪਾਊਗਾ। ਇੱਕ ਵਾਰੀ ਜਿੱਦਾਂ ਤੁਹਾਡੇ ਵਧੀਆ ਕਨੈਕਸ਼ਨਸ ਹੋ ਜੂਗੇ, ਉਹ ਤਾਂ ਹੀ ਬਣੂਗਾ ਨਾ ਜੇ ਤੁਸੀਂ ਬਾਹਰ ਨਿਕਲੋਗੇ, ਲੋਕਾਂ ਨਾਲ ਗੱਲਾਂ ਬਾਤਾਂ ਕਰੋਗੇ, ਇੰਗੇਜ ਹੋਵੋਗੇ, ਕਿਤੇ ਇਵੈਂਟ 'ਤੇ ਜਾਓਗੇ। ਜੇ ਤੁਸੀਂ ਗੱਲ ਹੀ ਨਹੀਂ ਕਰੋਗੇ, ਤੁਹਾਡੇ ਤੋਂ ਵਧੀਆ ਕਮਿਊਨੀਕੇਸ਼ਨ ਸਕਿੱਲਸ ਹੀ ਨਹੀਂ, ਉਹਨਾਂ ਚੀਜ਼ਾਂ ਦੇ ਉੱਪਰ ਕੰਮ ਹੀ ਨਹੀਂ ਕਰੋਗੇ, ਤਾਂ ਫਿਰ ਇਹ ਚੀਜ਼ਾਂ ਕਿੱਥੋਂ ਪੋਸੀਬਲ ਹੋਣਗੀਆਂ? ਮੈਂ ਚੀਜ਼ਾਂ ਆਲਰੇਡੀ ਦੱਸ ਚੁੱਕਾ, but try to implement these things, ਠੀਕ ਆ। ਮੂਵ ਹੋਵੋ, ਜੇਕਰ ਤੁਹਾਨੂੰ ਉੱਥੋਂ ਕੰਮ ਨਹੀਂ ਮਿਲ ਰਿਹਾ, ਜਿੱਦਾਂ ਮਰਜ਼ੀ ਕਰਕੇ ਉੱਥੋਂ ਮੂਵ ਹੋ ਜਾਓ, ਕੰਮ ਦੂਰ ਲੱਭੋ ਹੈਗਾ ਜੇ ਲੱਭ ਸਕਦੇ ਹੋ। ਕਾਲਜ ਆ ਤਾਂ ਉੱਥੇ ਟਰੈਵਲ ਕਰਨਾ ਇੰਨਾ ਡਿਫੀਕਲਟ ਨਹੀਂ ਹੈ। ਜੇ ਤੁਹਾਡਾ ਦੋ ਤਿੰਨ ਦਿਨ ਕਾਲਜ ਆ, ਤੁਸੀਂ ਰਾਈਡ ਕਰਵਾ ਸਕਦੇ ਹੋ, ਠੀਕ ਹੈ। ਜੇ ਉਹ ਨਹੀਂ ਕਰ ਸਕਦੇ, ਘਰੇ ਜੇ ਬੈਠੇ ਹੋ ਸਾਰਾ ਦਿਨ ਤਾਂ ਜੋਬਸ ਅਪਲਾਈ ਕਰੋ ਸਵੇਰ ਤੋਂ ਲੈ ਕੇ ਸ਼ਾਮ ਤੱਕ। ਜੇ ਤੁਹਾਡੇ ਤੋਂ ਉਹ ਨਹੀਂ ਹੋ ਰਿਹਾ, ਬਾਹਰ ਜਾਓ, ਲੋਕਾਂ ਨਾਲ ਆਪਣਾ ਨੈਟਵਰਕ ਬਣਾਓ, ਗੱਲਾਂ ਬਾਤਾਂ ਕਰੋ, ਉਹਨਾਂ ਤੋਂ ਸਿੱਖੋ ਉਹਨਾਂ ਨੇ ਕਿਵੇਂ ਜੋਬ ਲਈ ਸੀ। ਇਹ ਚੀਜ਼ਾਂ ਨਾਲ ਹੀ ਕੁਛ ਹੋਣਾ। ਜੇ ਫਿਰ ਵੀ ਨਹੀਂ ਕੁਛ ਕਰ ਸਕਦੇ, ਐਟਲੀਸਟ ਹੋਰ ਨਹੀਂ ਕੁਛ, ਤੁਸੀਂ ਜਿਹੜੇ ਵੀ ਧਰਮ ਨੂੰ ਮੰਨਦੇ ਹੋ, ਤੁਸੀਂ ਸਿੱਖ ਹੋ, ਜੋ ਜਿਹੜੇ ਵੀ ਰਿਲੀਜਨ ਨੂੰ ਮੰਨਦੇ ਹੋ, ਤੁਸੀਂ ਆਪਣੇ ਹੈ ਨਾ ਰਿਲੀਜੀਅਸ ਪਲੇਸ 'ਤੇ ਜਾਓ, ਤੁਸੀਂ ਧਾਰਮਿਕ ਜਗ੍ਹਾ 'ਤੇ ਜਾਓ, ਉੱਥੇ ਜਾ ਕੇ ਪਰਮਾਤਮਾ ਮਤਲਬ ਹੈ ਨਾ ਬੰਦਗੀ ਕਰੋ, ਮਤਲਬ ਕਿ ਪਰਮਾਤਮਾ ਨਾਲ ਜੁੜੋ ਹੈਗਾ, ਤੁਸੀਂ ਵਧੀਆ ਕੰਮ ਕਰੋ। ਮਤਲਬ ਕਿ ਇੱਕ ਇਹ ਗੱਲ ਆ ਵੀ ਇੱਥੇ ਨਾ ਡਿਸਟਰੋਏ ਹੋਣਾ ਬਹੁਤ ਈਜ਼ੀ ਆ, ਆਪਣੀ ਲਾਈਫ ਖਰਾਬ ਕਰਨਾ Canada ਦੇ ਵਿੱਚ ਬਹੁਤ ਈਜ਼ੀ ਹੈ। ਤੁਸੀਂ ਜਸਟ ਵਿਹਲੇ ਰਹਿ ਲਓ, ਕੋਈ ਕੰਮ ਨਹੀਂ, ਕੋਈ ਜੋਬ ਨਹੀਂ, ਵਿਹਲੇ ਰਹਿ ਲਓ, ਤੁਸੀਂ ਤੁਸੀਂ ਮੈਂਟਲੀ ਸਿੱਕ ਹੋ ਜਾਓਗੇ, ਡਿਪਰੈਸ ਹੋ ਜਾਓਗੇ, ਡਿਪਰੈਸ਼ਨ 'ਚ ਜਾ ਸਕਦੇ ਹੋ ਆਰਾਮ ਨਾਲ। ਸੋ ਜੇ ਤੁਸੀਂ ਜੋਬ ਵੀ ਨਹੀਂ ਅਪਲਾਈ ਕਰਨੀ ਹੈ, ਜਸਟ ਆਪਣੇ ਆਪ ਨੂੰ ਜੇ ਜਿੰਦਾ ਵੀ ਰੱਖਣਾ, ਐਟਲੀਸਟ ਕੁਛ ਨਾ ਕੁਛ ਕਰਨਾ ਪੈਣਾ। ਵਿਹਲੇ ਰਹਿ ਕੇ ਇੱਥੇ ਤੁਸੀਂ ਪਾਗਲ ਹੋ ਜਾਓਗੇ, ਇੱਥੇ ਇੱਦਾਂ ਦਾ ਹਾਲ ਆ। ਹੋਰ ਨਹੀਂ ਕੁਛ ਕਰ ਸਕਦੇ ਨਾ, ਜਸਟ ਗੁਰੂ ਘਰੇ ਚੱਲ ਜਿਆ ਕਰੋ, ਉੱਥੇ ਜਾ ਕੇ ਪਰਮਾਤਮਾ ਦਾ ਨਾਮ ਲੈ ਲਿਆ ਕਰੋ, that's it. ਸੋ ਮੇਰੇ ਕਹਿਣ ਦਾ ਮਤਲਬ ਇਹੀ ਸੀ ਅੱਜ ਦੀ ਵੀਡੀਓ ਦੇ ਵਿੱਚ, ਸਿੰਪਲ ਮੈਂ ਇਹਨੂੰ ਰੱਖਣਾ ਚਾਹੁੰਦਾ ਸੀਗਾ ਵੀ ਜੇ ਕੰਮ ਨਹੀਂ ਮਿਲ ਰਿਹਾ, ਆਪਣੀ ਜਗ੍ਹਾ ਬਦਲੋ ਹੈਗਾ, ਉਹ 'ਤੇ ਨਾ ਬੈਠੇ ਰਹੋ, ਕਿਸੇ ਨੇ ਨਹੀਂ ਆਉਣਾ ਤੁਹਾਡੀ ਹੈਲਪ ਕਰਨ ਲਈ, ਤੁਹਾਨੂੰ ਆਪਣੀ ਹੈਲਪ ਆਪ ਹੀ ਕਰਨੀ ਪੈਣੀ ਆ, ਠੀਕ ਆ। ਤੁਸੀਂ ਹੀ ਹੋ ਜੇ ਕੁਛ ਕਰ ਸਕਦੇ ਹੋ, ਸੋ ਤੁਹਾਨੂੰ ਆਪਣੀ ਹੈਲਪ ਆਪ ਹੀ ਕਰਨੀ ਪੈਣੀ ਆ। ਪਲੱਸ ਵਿਹਲੇ ਨਾ ਬੈਠੋ ਹੈਗਾ, ਜੇ ਨਹੀਂ ਕੁਛ ਹੋ ਰਿਹਾ ਬਾਹਰ ਨਿਕਲੋ, ਲੋਕਾਂ ਨਾਲ ਆਪਣਾ ਨੈਟਵਰਕ ਬਣਾਓ। ਸੋ ਸਿੰਪਲ ਸੀ ਅੱਜ ਦੀ ਵੀਡੀਓ, I hope ਤੁਹਾਨੂੰ ਪਸੰਦ ਆਇਆ ਹੋਊਗਾ, ਜੋ ਵੀ ਮੈਂ ਕਿਹਾ ਇਹਦੇ ਵਿੱਚ ਸਮਝ ਲੱਗੀ ਹੋਊਗੀ ਕਿ ਮੇਰਾ ਕੀ ਮੈਸੇਜ ਸੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਹੋ ਸਕਦਾ ਕਿਸੇ ਨੂੰ ਇਹ ਵੀਡੀਓ ਮੋਟੀਵੇਟ ਕਰ ਦਿਓ ਤੇ ਕਿਸੇ ਦੀ ਹੈਲਪ ਹੋ ਜਾਵੇ, ਉਹਦੀ ਜੋਬ ਲੱਗ ਜਾਵੇ। ਬਾਕੀ ਮਿਲਦੇ ਜਲਦੀ ਅਗਲੀ ਵੀਡੀਓ ਤੇ, ਐਂਡ PLEASE SUBSCRIBE ਕਰ ਦਿਓ, ਇੱਕ ਮੋਟੀਵੇਸ਼ਨ ਮਿਲਦੀ ਹੈ ਵਧੀਆ ਕੰਟੈਂਟ ਬਣਾਉਣ ਦੀ। Thank you.